ਵਰਦੀ ਪਾ ਲਈ ਸ਼ਰਮ ਲਾ ਲਈ, ਵਰਦੀ ਪਾ ਲਈ ਸ਼ਰਮ ਲਾ ਲਈ, ਵਰਦੀ ਪਾ ਲਈ ਸ਼ਰਮ ਲਾ ਲਈ। ਇਸ ਸ਼ਖਸ ਨੇ ਤਾਂ ਕੁਝ ਅਜਿਹਾ ਹੀ ਕੀਤਾ, ਕਿਉਂਕਿ ਇਸ ਨੇ ਵਰਦੀ ਪਾ ਕੇ ਨਕਲੀ ਪੁਲਿਸ ਵਾਲਾ ਬਣਨ ਦੀ ਕੋਸ਼ਿਸ਼ ਕੀਤੀ, ਇੱਕ ਦੁਕਾਨਦਾਰ ਨੂੰ ਰਗੜਾ ਲਾਤਾ ਤੇ ਜਦੋਂ ਮਸਲੇ ਨੇ ਸੋਸ਼ਲ ਮੀਡੀਆ ਦੇ ਉੱਤੇ ਤੂਲ ਫੜ ਲਿਆ ਤੇ ਬਸ ਫਿਰ ਪੁਲਿਸ ਤਾਂ ਪੁਲਿਸ ਹੀ ਹੁੰਦੀ ਹੈ। ਫਿਰ ਅਸਲੀ ਪੁਲਿਸ ਨੇ ਲੱਭ ਲਿਆ ਨਕਲੀ ਪੁਲਿਸ ਵਾਲਾ ਤੇ ਹੁਣ ਕਰ ਲਿਆ ਇੱਕ ਗ੍ਰਿਫਤਾਰ। ਯਾਨੀ ਕਿ ਨਕਲੀ ਪੁਲਿਸ ਵਾਲਾ ਬਣ ਕੇ ਕੀਤੀ ਵੀ ਤੇ ਸਿਰਫ ਤਿੰਨ ਹਜ਼ਾਰ ਰੁਪਏ ਦੀ ਠੱਗੀ, ਔਰ ਅਜਿਹੀ ਠੱਗੀ ਜਿਸ ਦੇ ਕਰਕੇ ਪੂਰੇ ਪਾਸੇ ਰੋਲਾ ਪੈ ਗਿਆ। ਰੋਲਾ ਕਿਉਂ ਪਿਆ? ਕਿਉਂਕਿ ਜਨਾਬ ਨੇ ਪੰਜਾਬ ਪੁਲਿਸ ਦੀ ਵਰਦੀ ਪਾ ਕੇ ਕੀਤੀ ਠੱਗੀ, ਆਪਣੇ ਆਪ ਨੂੰ ਪੰਜਾਬ ਪੁਲਿਸ ਦਾ ਮੁਲਾਜ਼ਮ ਦਿਖਾਉਣ ਦੀ ਕੋਸ਼ਿਸ਼ ਕੀਤੀ ਤੇ ਇੱਕ ਦੁਕਾਨਦਾਰ ਕੋਲੋਂ ਤਿੰਨ ਹਜ਼ਾਰ ਰੁਪਏ ਠੱਗ ਲਏ। ਦੁਕਾਨਦਾਰ ਵੀ ਬੜਾ ਹੀ ਜਾਗਰੂਕ ਸੀ, ਪਹੁੰਚ ਗਿਆ ਪੁਲਿਸ ਕੋਲ, ਭਾਵੇਂ ਮਸਲਾ ਤਿੰਨ ਹਜ਼ਾਰ ਦਾ ਤੇ ਕਹਿੰਦਾ ਜੀ ਮੇਰੇ ਤਿੰਨ ਹਜ਼ਾਰ ਕਿੱਦਾਂ ਠੱਗ ਲਏ। ਬਸ ਫਿਰ ਪੁਲਿਸ ਨੇ ਕੀਤੀ ਪੜਤਾਲ ਤੇ ਹੁਣ ਨਕਲੀ ਪੁਲਿਸ ਵਾਲਾ ਆ ਚੁੱਕਿਆ ਏ ਅਸਲੀ ਪੁਲਿਸ ਦੇ ਅੜਿੱਕੇ। ਚਲੋ ਹੁਣ ਇਸ ਦਾ ਕਾਰਾ ਵੀ ਦੱਸ ਦਿੰਦੇ ਆ ਜਿਸ ਦੇ ਕਰਕੇ ਸਲਾਖਾਂ ਦੇ ਪਿੱਛੇ ਪਹੁੰਚਿਆ। ਦਰਅਸਲ ਇਸ ਨੇ ਪੁਲਿਸ ਦੀ ਵਰਦੀ ਪਾ ਕੇ ਇੱਕ ਦੁਕਾਨ ਤੇ ਪਹੁੰਚ ਕੇ ਦੁਕਾਨਦਾਰ ਨੂੰ ਕਿਹਾ ਕਿ ਭਾਈ ਮੇਰੇ ਕੋਲ ਡਿਜੀਟਲ ਪੈਸੇ ਲੈ ਲੈ, ਯਾਨੀ ਕਿ ਮੇਰੇ ਕੋਲ ਮੇਰੇ ਡਿਜੀਟਲ ਵਾਲਟ 'ਚ ਪੈਸੇ ਹੈਗੇ ਨੇ ਤੇ ਮੈਨੂੰ ਫਿਲਹਾਲ ਕਰੰਸੀ ਚਾਹੀਦੀ ਹੈ। ਤੇ ਉਸ ਨੇ ਕਿਹਾ ਕਿ ਚਲੋ ਠੀਕ ਹੈ, ਕੋਈ ਗੱਲ ਨਹੀਂ। ਦੁਕਾਨਦਾਰ ਨੂੰ ਭਰੋਸਾ ਹੋ ਗਿਆ ਕਿ ਭਾਈ ਪੁਲਿਸ ਵਾਲਾ ਵਾ, ਇਹਨੂੰ ਵਿਚਾਰੇ ਨੂੰ ਚਾਹੀਦੇ ਹੋਣਗੇ, ਤੇ ਉਸਨੇ ਤਿੰਨ ਹਜ਼ਾਰ ਰੁਪਇਆ ਇਸ ਨੂੰ ਟਰਾਂਸਫਰ ਕਰਵਾ ਲਿਆ ਇਸ ਦੇ ਕੋਲੋਂ ਤੇ ਇਸ ਦੇ ਕੋਲੋਂ ਕੈਸ਼ ਫੜ ਲਿਆ। ਪਰ ਦਰਅਸਲ ਉਹ ਟਰਾਂਸਫਰ ਫਰਜ਼ੀ ਟਰਾਂਸਫਰ ਸੀ, ਜਿਹੜੇ ਕਿ ਅੱਜ ਕੱਲ੍ਹ ਸਕੈਮਰ ਜਿਸ ਦਾ ਇਸਤੇਮਾਲ ਕਰਦੇ ਨੇ। ਔਰ ਜਦੋਂ ਪੋਲ ਖੁੱਲੀ ਤਾਂ ਫਿਰ ਹੁਣ ਪਹੁੰਚਿਆ ਸਲਾਖਾਂ ਦੇ ਪਿੱਛੇ। ਤੁਸੀਂ ਆਪ ਹੀ ਸੁਣ ਲਵੋ ਕੀ ਹੈ ਪੂਰਾ ਮਾਮਲਾ। DAINIKMAIL PUNJABI TV ਦੇ ਲਈ ਬਿਊਰੋ ਰਿਪੋਰਟ।
ਜਿੰਨਾ ਕਾਫੀ ਚਰਚਾਵਾਂ 'ਚ ਐਸੇ ਸੋਸ਼ਲ ਮੀਡੀਆ ਵੀਡੀਓ ਵਾਇਰਲ ਹੋਈ ਸੀ, ਪੁਲਿਸ ਦੀ ਵਰਦੀ 'ਚ ਠੱਗੀਆਂ ਮਾਰ ਰਿਹਾ ਸੀ ਉਹ, ਤਾਂ ਕੌਣ ਸ਼ਖਸ ਸੀ ਔਰ ਕਿੱਥੋਂ ਪਕੜਿਆ ਗਿਆ ਜੀ?
ਇਹ ਮਿਤੀ ਇੱਕੀ ਸੱਤ ਪੱਚੀ ਨੂੰ ਕਰੀਬ ਤਿੰਨ ਕੁ ਵਜੇ ਹੁਸਨਾ ਚੌਂਕ ਦੇ ਵਿੱਚ ਗੁਰਵਿੰਦਰ ਸਿੰਘ ਸੋਨੂੰ ਗੁਰਚਰਨ ਸਿੰਘ ਹੈ, ਇਹਨਾਂ ਦੀ ਮੋਬਾਈਲ ਅਸੈਸਰੀ ਦੀ ਦੁਕਾਨ ਹੈ। ਇਹ ਦੁਕਾਨ ਤੇ ਬੈਠੇ ਸੀ, ਇੱਕ ਸ਼ਖਸ ਆਇਆ ਇਹਨਾਂ ਕੋਲ ਜਿਹਦੇ ਖਾਕੀ ਪੱਗ, ਖਾਕੀ ਪੈਂਟ ਤੇ ਵਾਈਟ ਟੀ-ਸ਼ਰਟ ਜਿਹਦੇ ਤੇ ਪੁਲਿਸ ਦਾ ਲੋਗੋ ਲੱਗਿਆ ਹੋਇਆ ਸੀ। ਇਹਨੂੰ ਗੱਲਾਂ ਬਾਤਾਂ ਚ ਲਾ ਕੇ ਕਹਿੰਦਾ ਜੀ ਮੈਨੂੰ ਕੈਸ਼ ਚਾਹੀਦਾ, ਪੈਸੇ ਮੈਂ ਤੁਹਾਨੂੰ ਸਕੈਨ ਕਰ ਦਿੰਦਾ। ਇਹਨੇ ਦੁਕਾਨਦਾਰ ਨੇ, ਗੁਰਵਿੰਦਰ ਸਿੰਘ ਨੇ ਸੋਚਿਆ ਵੀ ਚੱਲ ਕੋਈ ਪੁਲਿਸ ਮੁਲਾਜ਼ਮ ਹੋਣਾ ਵੀ ਚਲੇ ਮੁਸ਼ਕਲ 'ਚ ਹੈ। ਉਹਨਾਂ ਨੂੰ ਤਿੰਨ ਹਜ਼ਾਰ ਰੁਪਇਆ ਦੇਤਾ ਤੇ ਜਦੋਂ ਇਹਨੇ ਸਕੈਨ ਕੀਤਾ ਤੇ ਸਕੈਨ ਕਰਕੇ ਜਲਦੀ ਦੇ ਨਾਲ ਦੀ ਨਾਲ ਚਲਾ ਗਿਆ। ਤਾਂ ਬਾਅਦ 'ਚੋਂ ਗੁਰਵਿੰਦਰ ਸਿੰਘ ਨੇ ਖਾਤਾ ਚੈੱਕ ਕੀਤਾ, ਉਹਦੇ ਖਾਤੇ ਜਿਹੜੇ ਪੈਸੇ ਨਹੀਂ ਆਏ ਸੀ। ਇਹਨੇ ਗੁਰਵਿੰਦਰ ਸਿੰਘ ਕੰਪਲੇਂਟ ਕੀਤੀ। ਇਹਦੀ ਕੰਪਲੇਂਟ ਤੇ ਅਸੀਂ ਮੁਕੱਦਮਾ ਨੰਬਰ ਸਤਾਨਵੇਂ ਮਿਤੀ ਇੱਕੀ ਸੱਤ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਅਠਾਰਾਂ ਚਾਰ ਤਿੰਨ ਸੌ ਤਿੰਨ ਦੋ ਬੀ ਐਨ ਐਸ ਥਾਣਾ ਗਦਰਵਾ ਗਿੱਦੜਬਾਹਾ ਦਰਜ ਰਜਿਸਟਰ ਕਰਕੇ ਜਿਵੇਂ ਟੈਕਨੀਕਲ ਤਰੀਕੇ ਤੇ ਸੀਸੀਟੀਵੀ ਕੈਮਰਾ ਦੀ ਫੁਟੇਜ ਮੰਗਾਲ ਕੇ ਪੜਤਾਲ ਕੀਤੀ ਤਾਂ ਸਾਨੂੰ ਇਸ ਦੋਸ਼ੀ ਕਰਨੈਲ ਸਿੰਘ ਇਲਿਸ ਦੀਪ ਪੁੱਤਰ ਫਕੀਰ ਚੰਦ ਵਾਸੀ ਦੋਲੋਵਾਲ ਪੀਐਸ ਸਦਰ ਮਾਨਸਾ, ਇਹਨੂੰ ਕੱਲ੍ਹ ਅਸੀਂ ਅਰੈਸਟ ਕਰ ਲਿਆ। ਇਹਨੇ ਪੁੱਛ ਕੇ ਤੇ ਦੱਸਤਾ ਵੀ ਮੈਂ ਆਇਆ ਸੀ ਤੇ ਤਿੰਨ ਹਜ਼ਾਰ ਰੁਪਇਆ ਲੈ ਗਿਆ ਸੀਗਾ। ਕੱਲ੍ਹ ਪੇਸ਼ ਕਰਕੇ ਦੋ ਦਿਨ ਦਾ ਪੁਲਿਸ ਰਿਮਾਂਡ ਤੇ ਇਹਦੇ ਤੋਂ ਇਹਦੀ ਵਰਦੀ ਜਿਹੜੀ ਇਹਨੇ ਜਾਲੀ ਪਾਈ ਹੋਈ ਸੀ, ਇਹਦਾ ਮੋਟਰਸਾਈਕਲ ਰਿਕਵਰ ਕਰਨਾ ਕਰ ਲਾਂਗੇ ਅੱਜ। ਆਪ ਤੇ ਆਪ ਨੂੰ ਦੱਸ ਪੁਲਿਸ ਮੁਲਾਜ਼ਮ ਰਿਹਾ ਸੀ, ਇਹਦਾ ਪੁਲਿਸ ਨਾਲ ਕੋਈ ਲੈਣ ਦੇਣ ਨਹੀਂ।
ਸਰ, ਇੱਕ
ਸਿਰਫ ਇਹ ਠੱਗੀ।
ਸਰ, ਇਹਨੇ ਵਰਦੀ ਕਿੱਥੋਂ ਅਰੇਂਜ ਕੀਤੀ ਜੀ?
ਸਰ, ਇਹਦਾ ਕੀ ਫਾਦਰ ਇਹਦਾ ਪੁਲਿਸ ਮੁਲਾਜ਼ਮ ਸੀ?
ਉਹ ਯਾਰ ਮੈਂ ਕਰ ਰਿਹਾ ਤਫਤੀਸ਼ ਇਹਦੀ, ਪਤਾ ਲੱਗਿਆ ਤੇ ਵਰਦੀ ਆਏ ਬਾਬੂ ਜੀ ਵੀ ਖਾਕੀ ਪੈਂਟ ਤੇ ਖਾਕੀ ਪੱਗ ਆਮ ਵੀ ਦੁਕਾਨ ਤੋਂ ਮਿਲ ਜਾਂਦੀ ਹੈ।
ਜੀ ਔਰ ਟੀ
ਸਰ, ਇੱਕ ਪੁਲਿਸ ਦਾ ਲੋਗੋ ਲੱਗਿਆ ਹੋਣਾ ਜੀ ਅਤੇ ਸ਼ਰੇਆਮ ਉਹਦਾ ਘੁੰਮਦੇ ਹੋਣਾ ਜੀ।
ਹਾਂ, ਟੀ-ਸ਼ਰਟ ਪਾਈ ਸੀ ਵਾਈਟ, ਜਿਹਦੇ ਤੇ ਪੁਲਿਸ ਵਾਲਾ ਲੋਗੋ ਲੱਗਿਆ ਹੋਇਆ ਸੀ। ਉਹ
ਸਰ, ਗਿੱਦੜਬਾਹਾ ਤੋਂ ਬਿਨਾਂ ਕਿਤੇ ਹੋਰ ਵੀ ਪਹਿਲਾਂ ਇਹਨੇ ਇਸ ਤਰ੍ਹਾਂ ਦਾ ਕੁਝ ਕੀਤਾ ਹੈਗਾ ਫਰਾਡ ਵਗੈਰਾ?
ਇਹ ਅਸੀਂ ਸਾਰਾ ਕੁਝ ਸਮਾਨ ਇਹ ਤੋਂ ਰਿਕਵਰ ਕਰਾਂਗੇ। ਉਸੇ ਦਿਨ ਹੀ ਇਹਨੇ ਸ਼ਾਮ ਨੂੰ ਬੱਲੂਆਣਾ ਹੈਗਾ ਇਹਦੇ ਵਿੱਚ ਥਾਣੇ ਸਦਰਪੁਰ ਚ, ਉੱਥੇ ਵੀ ਪੰਜ ਹਜ਼ਾਰ ਦੀ ਕਿਸੇ ਨੇ ਠੱਗੀ ਮਾਰੀ।
ਕਿੰਨੀ ਕੁ ਠੱਗੀਆਂ ਸਰ ਹੋਰ ਕੋਈ ਨਿਕਲੀ ਵੀ ਜਿਸ ਤਰ੍ਹਾਂ ਤੁਸੀਂ ਕਰ
ਇਹ ਫਿਲਹਾਲ ਇਹ ਦੋ ਹੀ ਧਿਆਨ ਚ ਆਈਆਂ। ਆਹ ਦੋ ਦਿਨ ਦਰਮਾਨ ਤੇ ਪੁੱਛਗਿੱਛ ਕਰਕੇ ਤੋਂ ਹੋਰ ਵਾਰਦਾਤਾਂ ਵੀ ਟ੍ਰੇਸ।
ਇਹ ਕਿ- ਕਿਹੜਾ ਸਰ ਪਿੰਡ ਹੈ ਦਾ, ਕਿਹੜੇ ਜ਼ਿਲ੍ਹੇ ਦਾ ਜੀ?
ਇਹ
ਇਹ ਦੁੱਲੋਵਾਲ ਪਿੰਡ ਆ, ਥਾਣਾ ਸਦਰ ਮਾਨਸਾ ਚ।
ਇਹ ਇਕੱਲਾ ਹੀ ਹੈ ਜਾਂ ਕੋਈ ਹੋਰ ਵੀ ਕੋਈ ਇਹਦੇ ਨਾਲ?
ਨਹੀਂ, ਇਕੱਲਾ ਹੀ ਹੈ ਜੀ ਇਹ।
ਸਰ, ਕੋਈ ਕ੍ਰਿਮੀਨਲ ਰਿਕਾਰਡ ਹੈ ਇਹਦਾ ਕੋਈ ਪਤਾ ਲੱਗਿਆ ਹੋਵੇ ਪਹਿਲੀ ਪੁੱਛਗਿੱਛ?
ਨਹੀਂ, ਪਿੱਛੇ ਪਰਚਾ ਕੋਈ ਦਰਜ ਨਹੀਂ ਹੈ ਤੇ ਪਤਾ ਲੱਗਿਆ ਇੱਕ ਦੋ ਠੱਗੀਆਂ ਨੇ ਪਹਿਲਾਂ ਇਸ ਤਰ੍ਹਾਂ ਦੀਆਂ ਮਾਰੀਆਂ।
ਠੀਕ ਹੈ ਜੀ।